ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ orange candle ਹੈਕ ਕਰਾਂਗੇ। ਇਸ ਦੇ ਲਈ ਇੱਥੇ ਆਪਾਂ ਇੱਕ orange ਲਿਆ ਹੈ। Orange ਨੂੰ ਇਸ ਤਰੀਕੇ ਦੇ ਨਾਲ ਕੱਟ ਲਵਾਂਗੇ। ਇਸ ਤਰ੍ਹਾਂ ਗੋਲ-ਗੋਲ ਕੱਟਾਂਗੇ। ਹੁਣ ਆਪਾਂ ਸੰਤਰੇ ਨੂੰ ਇਸ ਤਰ੍ਹਾਂ ਕੱਟ ਲਿਆ ਹੈ। ਇਸ ਦੇ ਵਿਚਲਾ ਹਿੱਸਾ, ਇਸ ਦਾ ਜੂਸ ਕੱਢ ਲਵਾਂਗੇ ਜਾਂ ਇਸ ਦੀਆਂ ਫਾੜੀਆਂ ਜੋ ਵੀ ਹੋਏਗਾ, ਇਸ ਨੂੰ ਅਲੱਗ ਕਰ ਲਵਾਂਗੇ ਤੇ ਇਸ ਨੂੰ ਗੋਲ-ਗੋਲ ਇੱਕ ਕੌਲੀ ਦੀ ਤਰ੍ਹਾਂ ਬਣਾ ਲਵਾਂਗੇ। ਇਸ ਨੂੰ ਖਾਲੀ ਕਰ ਲਵਾਂਗੇ। ਇਹ ਜੋ ਗੋਲ-ਗੋਲ ਸੰਤਰੇ ਦਾ ਛਿਲਕਾ ਹੋਏਗਾ, ਇਸ ਨੂੰ ਆਪਾਂ ਟੁੱਟਣ ਨਹੀਂ ਦੇਵਾਂਗੇ। ਇਸ ਤਰੀਕੇ ਦੇ ਨਾਲ ਕੌਲੀ ਦੀ ਤਰ੍ਹਾਂ ਇਸ ਨੂੰ ਬਣਾ ਲਵਾਂਗੇ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਸੰਤਰੇ ਦੀਆਂ ਫਾੜੀਆਂ ਨੂੰ ਅਲੱਗ ਕਰ ਲਵਾਂਗੇ। ਇਹ ਸੰਤਰੇ ਦੇ ਵਾਲੇ ਪਿਛਲੇ ਹਿੱਸੇ ਨੂੰ ਵੀ ਰੱਖ ਲਵਾਂਗੇ। ਹੁਣ ਆਪਾਂ ਸੰਤਰੇ ਦੇ ਦੋਵੇਂ ਹਿੱਸਿਆਂ ਨੂੰ ਇਸ ਤਰੀਕੇ ਦੇ ਨਾਲ ਰੱਖ ਲਿਆ ਹੈ ਤੇ ਜੋ ਦੂਸਰਾ ਛਿਲਕਾ ਹੋਏਗਾ, ਉਸ ਦੇ ਵਿੱਚ ਆਪਾਂ ਇਸ ਤਰ੍ਹਾਂ ਹੋਲ ਕਰ ਲਵਾਂਗੇ। ਇਸ ਵਿੱਚ ਹੁਣ ਆਪਾਂ ਬੱਤੀ ਰੱਖਾਂਗੇ, ਤੇਲ ਪਾਵਾਂਗੇ। ਤੇਲ ਸਰੋਂ ਦਾ ਪਾਇਆ ਇੱਥੇ ਆਪਾਂ। ਇਹ ਸੰਤਰੇ ਦਾ ਬਹੁਤ ਹੀ ਵਧੀਆ ਹੈਕ ਹੈ। ਇਸ ਤਰੀਕੇ ਨਾਲ ਆਪਾਂ ਇਹ ਕੈਂਡਲ ਬਣਾ ਸਕਦੇ ਹਾਂ। ਹੁਣ ਆਪਾਂ ਇਸ ਨੂੰ ਜਲਾਵਾਂਗੇ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਲਾਈਟ ਜਗੇਗੀ ਤੇ ਵੇਖਣ ਦੇ ਵਿੱਚ ਬਹੁਤ ਹੀ ਵਧੀਆ ਲੱਗਦੀ ਹੈ। ਇਸ ਤਰ੍ਹਾਂ ਆਪਾਂ ਇਸ ਦੀ ਡੈਕੋਰੇਸ਼ਨ ਕਰ ਸਕਦੇ ਹਾਂ। ਇਸ ਦੀ ਲਾਈਟ ਬਹੁਤ ਵਧੀਆ ਲੱਗਦੀ ਹੈ ਤੇ ਆਪਾਂ ਇਸ ਤਰ੍ਹਾਂ ਡੈਕੋਰੇਸ਼ਨ ਵੀ ਕਰ ਸਕਦੇ ਹਾਂ। ਜੋ ਸੰਤਰੇ ਦਾ ਦੂਸਰਾ ਛਿਲਕਾ ਸੀ, ਹੁਣ ਆਪਾਂ ਉਸ ਨੂੰ ਇਸ ਉੱਪਰ ਰੱਖਾਂਗੇ ਇਸ ਤਰੀਕੇ ਦੇ ਨਾਲ। ਇਹ ਸੰਤਰੇ ਦਾ ਬਹੁਤ ਹੀ ਵਧੀਆ ਹੈਕ ਹੈ। ਇਸ ਤਰੀਕੇ ਦੇ ਨਾਲ ਆਪਾਂ ਰੋਸ਼ਨੀ ਕਰ ਸਕਦੇ ਹਾਂ।